ਮੈਂ Karamjit Kaur Chahal, Chahal Collection Mansa, Chahal Collection YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸ਼ਾਪ ਦਾ ਐਡਰੈਸ ਤੁਹਾਨੂੰ ਮੈਂ ਹਰ ਵਾਰ ਦੀ ਤਰ੍ਹਾਂ ਅੱਜ ਵੀ ਦੱਸ ਦਿੰਦੀ ਹਾਂ। ਇਹ ਬੱਸ ਸਟੈਂਡ ਦੇ ਬਿਲਕੁਲ ਨਾਲ ਹੈ, ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ। ਜਿਹੜੀ ਬੱਸ ਸਟੈਂਡ ਦੀ ਛੋਟੀ ਕੰਧ ਆ, ਉਹਦੇ ਨਾਲ ਨਾਲ ਤੁਸੀਂ ਇੱਕ ਅੱਧਾ ਮਿੰਟ ਚੱਲੋਗੇ ਤਾਂ ਸ਼ਾਪ ਆ ਜਾਣੀ ਹੈ। ਤੇ ਅੱਜ ਤੁਹਾਡੇ ਲਈ ਮੈਂ ਲੈ ਕੇ ਆਇਆ, ਪਹਿਲਾਂ ਵੀ ਆਪਣੇ ਚੱਲ ਹੀ ਰਹੀ ਹੈ ਕੋਰੀਅਨ ਵੈਲਵਟ। ਵੈਸੇ ਇਹ ਬੰਦ ਕਰਤੇ ਸੀ, ਪਰ ਇਹਨਾਂ ਦੀ ਡਿਮਾਂਡ ਇੰਨੀ ਕੁ ਜ਼ਿਆਦਾ ਹੈ ਕਿ ਦੁਬਾਰਾ ਫਿਰ ਲਿਆਉਣੇ ਪੈ ਗਏ। ਤੇ ਉਹੀ ਇਹ ਕੋਰੀਅਨ ਵੈਲਵਟ ਹੈ, ਇਹਦਾ ਰੇਟ ਰਹੂਗਾ ਚਾਰ ਸੌ ਰੁਪਏ। ਇਹ ਲਾਈਟ ਜਾਂ ਜਾਮਨੀ ਜਿਹਾ ਸ਼ੇਡ ਹੈ, ਲਵੈਂਡਰ ਸ਼ੇਡ, ਪਿੰਕ ਫਲਾਵਰ ਨੇ ਇਹਦੇ ਵਿੱਚ। ਇਹ ਆ ਗਿਆ ਬਲੂ ਸ਼ੇਡ, ਇਹ ਆ ਗਿਆ ਜੀ ਪਿੰਕ ਸ਼ੇਡ, ਇਹ ਮੈਚਿੰਗ ਸਲਵਾਰਾਂ ਨੇ ਇਹਦੇ ਨਾਲ, ਦਿਸ ਨਹੀਂ ਰਹੀਆਂ। ਹਲੋ ਦੇਖੋ, ਬਲੂ ਸਲਵਾਰ ਨਾਲ। ਇਹ ਆ ਗਿਆ ਚੈੱਕ, ਵਾਈਟ। ਜੇ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਨਾਲ ਕਲਰ ਦਾ ਵੇਰਵਾ ਪਾ ਦਿਓ। ਜਿਵੇਂ ਬਲੂ ਕਲਰ ਆ ਗਿਆ, ਇਹ ਆ ਗਿਆ ਬਲੈਕ, ਇਹ ਮਜੰਟਾ ਜਿਹਾ ਆ ਗਿਆ, ਪੈਰਟ, ਇਹ ਆ ਗਿਆ ਬਲੂ, ਮਜੰਟਾ, ਬਲੈਕ। ਬਹੁਤ ਸੋਹਣੀ ਪ੍ਰਿੰਟ ਨੇ ਇਹਨਾਂ ਦੇ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਵੀ ਬਲੈਕ ਕਲਰ ਦੇ ਵਿੱਚ ਹੈ। ਅੱਛੇ ਅੱਛੇ ਕਲਰ ਨੇ ਸਾਰੇ ਹੈ।
ਇਹ ਫਰੋਜੀ ਕਲਰ, ਲੈਮਨ ਜੀ ਇਹਦੀ ਸਲਵਾਰ ਹੈਗੀ। ਇਹਨਾਂ ਦੀ ਕੀਮਤ ਰਹੂਗੀ ਚਾਰ ਸੌ ਰੁਪਇਆ। ਵਧੀਆ ਵਾਲੀ ਵੈਲਵਟ ਹੈ ਇਹ। ਇੱਕ ਇਹਦੇ ਚ ਹਲਕੀ ਵੀ ਆਉਂਦੀ ਹੈ, ਹਲਕੇ ਵਾਲੀ ਨਹੀਂ ਹੈ। ਜਿਹੜੀ ਆਪਾਂ ਪਹਿਲਾਂ ਸੇਲ ਕਰੀ ਹੈ, ਤੁਸੀਂ ਸਾਰੇ ਮੰਗਵਾਈ ਚੁੱਕੇ ਹੋ, ਸਾਰੇ ਖਰੀਦ ਚੁੱਕੇ ਹੋ, ਉਹੀ ਹੈਗੀ। ਪਹਿਲਾਂ ਇਹ ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ ਸੀਗਾ ਆਪਣੇ ਕੋਲੇ। ਕੱਪੜਾ ਇਹਦਾ ਬਹੁਤ ਸੋਹਣਾ ਹੈਗਾ, ਕਲਰ ਪ੍ਰਿੰਟ ਵੀ ਇਹਦੇ ਅੱਛੇ ਹੈ। ਜੇ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਆਪਣੇ ਸ਼ਹਿਰ ਦਾ ਨਾਲ ਪਿੰਨ ਕੋਡ ਲਿਖ ਦਿਆ ਕਰੋ। ਇਹ ਗੋਲਡਨ ਜਿਹਾ ਕਲਰ ਆ ਗਿਆ। ਇਹ ਆਲ ਓਵਰ ਹੈ, ਰੇਟ ਆਲ ਓਵਰ। ਇਹ ਜਿਹੜੇ ਨੇ ਇਹ ਆਲ ਓਵਰ ਦੇ ਵਿੱਚ ਨੇ। ਜਿਹੜੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹ ਵੈਲਵਟ ਆਲ ਓਵਰ ਮੈਚਿੰਗ ਨਹੀਂ। ਇਹਨਾਂ ਦਾ ਰੇਟ ਰਹੂਗਾ ਪੰਜ ਸੌ, ਸਾਢੇ ਪੰਜ ਸੌ ਰੁਪਇਆ। ਇਹ ਆਲ ਓਵਰ ਦੇ ਵਿੱਚ ਨੇ। ਕਈ ਕਸਟਮਰ ਡਿਮਾਂਡ ਕਰਦੇ ਨੇ ਨਾ ਆਲ ਓਵਰ ਦੀ। ਇਹ ਸਾਰੇ ਜਿਹੜੇ ਪ੍ਰਿੰਟ ਨੇ ਆਲ ਓਵਰ ਦੇ ਵਿੱਚ ਨੇ। ਇਹਨਾਂ ਦੀ ਕੀਮਤ ਰਹੂਗੀ ਸਾਢੇ ਪੰਜ ਸੌ ਰੁਪਇਆ। ਸਾਢੇ ਤਿੰਨ ਮੀਟਰ ਦੀ ਕੱਟ ਹੋਊਗੀ ਤੇ ਕੀਮਤ ਰਹੂਗੀ ਸਾਢੇ ਪੰਜ ਸੌ ਰੁਪਇਆ ਪੂਰਾ ਸੂਟ। ਇਹਦਾ ਸਟੱਫ ਦਿਖਾ ਦਿਓ, ਕੱਪੜਾ ਬਹੁਤ ਸੋਹਣਾ ਹੈ। ਇੱਕੋ ਕਈ ਕਹਿੰਦੇ ਹੁੰਦੇ ਨੇ ਨਾ ਵੀ ਇਹ ਕਾਨ 'ਚ ਜਾਂਦਾ, ਇੱਧਰ ਉੱਧਰ ਜਾਣ ਲੱਗ ਜਾਂਦਾ ਟੇਢਾ ਵਿੰਗਾ, ਪਰ ਇਹ ਕੋਈ ਕਾਨ 'ਚ ਨਹੀਂ ਜਾਂਦਾ ਕਿਉਂਕਿ ਇਹ ਕਾਫੀ ਚਿਰ ਤੋਂ ਆਪਾਂ ਸੇਲ ਕਰੀ ਜਾਂਦੇ ਆ। ਇਹ ਵਧੀਆ ਵਾਲੀ ਵੈਲਵਟ ਹੈ, ਉਹ ਹਲਕੀ ਹੁੰਦੀ ਹੈ ਜਿਹੜੀ ਟੇਢੀ ਮੇਢੀ ਜਾਂਦੀ ਹੈ, ਕੋਈ ਟੇਢੀ ਨਹੀਂ ਜਾਂਦੀ। ਬਿਲਕੁਲ ਜਿਵੇਂ ਸੂਟ ਆਪਾਂ ਬਣਾਉਣੇ ਆ ਨਾ ਉਵੇਂ ਹੀ ਰਹਿੰਦਾ। ਪੂਰਾ ਸੂਟ ਇਹ ਸਾਢੇ ਪੰਜ ਸੌ ਰੁਪਏ ਦਾ ਪੈਣਾ ਆਲ ਓਵਰ 'ਚ।
ਜੇ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ। ਤੁਸੀਂ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ, ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਆਉਣ ਵਾਲੀ ਹਰ ਵੀਡੀਓ ਦੇਖ ਸਕੋ। ਜਿਹੜਾ ਸਕਰੀਨਸ਼ਾਟ ਭੇਜ ਦਿਓ ਨਾ, ਤੇ ਉਹ ਨਵੀਂ ਵੀਡੀਓ ਦਾ ਹੀ ਭੇਜਿਆ ਕਰੋ, ਕਿਉਂਕਿ ਸਾਡੇ ਕੋਲੇ ਇੱਕ ਦੋ ਦਿਨਾਂ ਤੋਂ ਬਾਅਦ ਵਾਲੀ ਜਿਹੜੀ ਵੀਡੀਓ ਪੈਂਦੀ ਹੈ ਨਾ, ਉਹ ਦੋ ਕੁ ਦਿਨ ਹੀ ਕੱਪੜਾ ਚੱਲਦਾ। ਆਫਲਾਈਨ ਵੀ ਸਾਡੇ ਕੋਲੇ ਕਾਫੀ ਕੰਮ ਹੈ ਸ਼ਾਪ ਤੇ। ਤੇ ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ।